ਡੇਰਾ ਪ੍ਰਮੁੱਖ ਨੂੰ ਪੈਰੋਲ ਮਿਲਣ ਤੇ ਬਹੁਤ ਹੀ ਹੋਰਲਾ ਹੋ ਰਿਹਾ ਮੈਂ ਇਹ ਸਮਝਦਾ ਪੈਦੋ ਪਾਲ ਪਾਲ ਪੜੀ ਤਰ੍ਹਾਂ ਵੀ ਮੁੜੀਆਂ ਕਰ ਰਹੇ ਆ ਪਹਿਲੀ ਗੱਲ ਤਾਂ ਇਹ ਚੀਜ਼ ਨੂੰ ਬੰਦ ਕਰੋ ਭਾਰਤੀ ਜਨਤਾ ਪਾਰਟੀ ਕਿਸੇ ਵੀ ਬੰਦੀ ਜੇ ਕੈਦੀ ਜੋ ਵੀ ਹੈ ਕਿਸੇ ਦੀ ਨਾ ਪੈਰੋਲ ਕਰਾਉਂਦੀ ਹੈ ਤੇ ਨਾ ਹੀ ਰੋਕਦੀ ਹੈ ਸਾਡਾ ਇਨਾਂ ਕੰਮਾਂ 'ਚ ਕੋਈ ਕੰਮ ਨਹੀਂ ਹੈ ਔਰ ਇਹ ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਮਰਜ਼ੀ ਹੈ ਮੁਤਾਬਕ ਔਰ ਕਾਨੂੰਨ ਸਮਤ ਜੇ ਕਾਨੂੰਨ ਦੇ ਵਿਰੋਧ ਚ ਹੋਵੇ ਲੋਕ ਪਹਿਲਾਂ ਵੀ ਹਾਈ ਕੋਰਟ ਗਏ ਨੇ ਮਾਨਯੋਗ ਅਦਾਲਤ ਨੂੰ ਜਾ ਕੇ ਅਪਰੋਚ ਕਰ ਸਕਦੇ ਤੇ ਅਸੀਂ ਉਹਦੇ ਚ ਕਿਸੇ ਨੂੰ ਰੋਕਦੇ ਨਹੀਂ ਔਰ ਮਾਨਯੋਗ ਅਦਾਲਤਾਂ ਦਾ ਫੈਸਲਾ ਸਰਕਾਰ ਨੂੰ ਵੀ ਮੰਨਣਾ ਪੈਂਦਾ ਸਭ ਦੇਸ਼ ਦੇ ਨਾਗਰਿਕਾਂ ਨੂੰ ਸਮਾਨ ਅਧਿਕਾਰ ਨੇ ਤੇ ਇਸ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਔਰ ਭਾਜਪਾ ਨੂੰ ਬਦਨਾਮ ਕਰਨੀਆਂ ਹਕਤਾਂ ਕਰਨੀਆਂ ਇਹ ਮੈਂ ਵਿਰੋਧੀ ਪਾਰਟੀਆਂ ਨੂੰ ਕਹਿੰਦਾ ਕਿ ਤੁਸੀਂ ਇਸ ਚੀਜ਼ ਤੋਂ ਬਾਜ਼ ਆਓ ਤੇ ਕੰਮ ਨਾ ਕਰੋ ਉਹ ਆਪਣੇ ਪੈਰੋਕਾਰਾਂ ਦੇ ਲਈ ਆਉਂਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਹੋਣੇ ਆ ਉਹਨਾਂ ਦੇ ਡੇਰੇ ਦਾ ਪਰਵੰਧਨਾ ਔਰ ਡੇਰਾ ਜਿਹੜਾ ਹੈਗਾ ਉਹਦਾ ਗਿਨੀਜ਼ ਵਿਕਪ ਵਰਲਡ ਰਿਕਾਰਡਸ ਚ ਸੇਵਾ ਦੇ ਕੰਮ ਚ ਖੂਨਦਾਨ ਜਿਸ ਫਾਇਦਾ ਉਹਦਾ ਨਾਮ ਦਰਜ ਤੇ ਇਸ ਲਈ ਜਿਹੜੇ ਅੱਛੇ ਕੰਮ ਕਰਦੇ ਆ ਉਹਨਾਂ ਦੀ ਸ਼ਲਾਘਾ ਕਰੋ ਜਿਹੜੇ ਬੁਰੇ ਕਰਦੇ ਆ ਉਹਨਾਂ ਦੀ ਨਿੰਦਾ ਕਰੋ ਅਸੀਂ ਕਿਸੇ ਦੇ ਵੀ ਹੱਕ ਜਾਂ ਖਿਲਾਫ ਚ ਨਹੀਂ ਹੈਗੇ ਇਸ ਲਈ ਇਸ ਚੀਜ਼ ਨੂੰ ਅ ਗਹਿਰਾਈ ਨਾਲ ਦੇਖਿਆ ਜਾਵੇ ਔਰ ਜੋ ਸਾਡੇ ਖਿਲਾਫ ਪ੍ਰਚਾਰ ਪ੍ਰਸਾਰ ਕਰਦੇ ਆ ਮੈਂ ਪੰਜਾਬ ਦੀ ਜਨਤਾ ਨੂੰ ਦੇਸ਼ ਦੇ ਲੋਕਾਂ ਨੂੰ ਔਰ ਦੁਨੀਆ 'ਚ ਬੈਠੇ ਸਾਰੇ ਲੋਕਾਂ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਦੀ ਇਹਨਾਂ ਗੱਲਾਂ ਦੀ ਤਰਫ ਧਿਆਨ ਲਾਉਂਦੇ ਉਹ ਭਾਜਪਾ ਨੂੰ ਬਦਨਾਮ ਕਰਨ ਦਾ ਇੱਕ ਅਭਿਆਨ ਚਲਾ ਕੇ ਰੱਖਦੇ ਆ ਇਹਨਾਂ ਕੋਲ ਪ੍ਰੈਕਟੀਕਲ ਕੋਈ ਵਿਜ਼ਨ ਨਹੀਂ ਵਿਰੋਧੀ ਪਾਰਟੀਆਂ ਕੋ ਡੇਰਾ ਪ੍ਰਮੁਖ ਨੂੰ ਪੈਰਲਮੈਂਟ ਤੇ ਬਹੁਤ ਹੀ ਹੋਰਲਾ ਹੋ ਰਿਹਾ ਮੈਂ ਇਹ ਸਮਝਦਾ ਪੈਰੋਲ ਪਾਲ ਪਾਲ ਪੈਰੋਲ ਤਰਫ ਵੀ ਮੁਣੀਆ ਕਰ ਰਹੇ ਆ ਪਹਿਲੀ ਗੱਲ ਤਾਂ ਇਹ ਚੀਜ਼ ਨੂੰ ਬੰਦ ਕਰੋ ਭਾਰਤੀ ਜਨਤਾ ਪਾਰਟੀ ਕਿਸੇ ਵੀ ਬੰਦੀ ਦੇ ਕੈਦੀ ਜੋ ਵੀ ਹੈ ਕਿਸੇ ਦੀ ਨਾ ਪੈਰੋਲ ਕਰਾਉਂਦੀ ਹੈ ਤੇ ਨਾ ਹੀ ਰੋਕਦੀ ਹੈ ਸਾਡਾ ਇਨਾ ਕੰਮਾਂ 'ਚ ਕੋਈ ਕੰਮ ਨਹੀਂ ਹੈ ਔਰ ਇਹ ਜੇਲ ਮੈਨੂਅਲ ਦੇ ਹਿਸਾਬ ਨਾਲ ਮਿਲਦੀ ਹੈ ਮੁਤਾਬਕ ਔਰ ਕਾਨੂੰਨ ਸਮਤਾ ਜੇ ਕਾਨੂੰਨ ਦੇ ਵਿਰੋਧ 'ਚ ਹੋਵੇ ਲੋਕ ਪਹਿਲਾਂ ਵੀ ਹਾਈ ਕੋਰਟ ਗਏ ਨੇ ਮਾਨਯੋਗ ਅਦਾਲਤ ਨੂੰ ਜਾ ਕੇ ਅਪਰੋਚ ਕਰ ਸਕਦੇ ਤੇ ਅਸੀਂ ਉਹਦੇ ਵਿੱਚ ਕਿਸੇ ਨੂੰ ਰੋਕਦੇ ਨਹੀਂ ਔਰ ਮਾਨਯੋਗ ਅਦਾਲਤਾਂ ਦਾ ਫੈਸਲਾ ਸਰਕਾਰ ਨੂੰ ਵੀ ਮੰਨਣਾ ਪੈਂਦਾ ਸਭ ਦੇਸ਼ ਦੇ ਨਾਗਰਿਕਾਂ ਨੂੰ ਸਮਾਨ ਅਧਿਕਾਰ ਨੇ ਤੇ ਇਸ ਲਈ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਔਰ ਭਾਜਪਾ ਨੂੰ ਬਦਨਾਮ ਕਰਨੀਆਂ ਹਕਤਾਂ ਕਰਨੀਆਂ ਇਹ ਮੈਂ ਵਿਰੋਧੀ ਪਾਰਟੀਆਂ ਨੂੰ ਕਹਿੰਨਾ ਕਿ ਤੁਸੀਂ ਇਸ ਚੀਜ਼ ਤੋਂ ਆਵਾਜ਼ ਆਓ ਤੇ ਕੰਮ ਨਾ ਕਰੋ ਉਹ ਆਪਣੇ ਪੈਰੋਕਾਰਾਂ ਦੇ ਲਈ ਆਉਂਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਹੋਣੇ ਆ ਉਹਨਾਂ ਦੇ ਡੇਰੇ ਦਾ ਪਰਵੰਦਾ ਨਾ ਔਰ ਡੇਰਾ ਜਿਹੜਾ ਹੈਗਾ ਉਹਦਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡਸ ਚ ਸੇਵਾ ਦੇ ਕੰਮ ਚ ਖੂਨਦਾਨ ਤੇ ਸਫਾਇਦਾ ਉਹਦਾ ਨਾਮ ਦਰਜ ਹੈ ਤੇ ਇਸ ਲਈ ਜਿਹੜੇ ਅੱਛੇ ਕੰਮ ਕਰਦੇ ਆ ਉਹਨਾਂ ਦੀ ਸ਼ਲਾਘਾ ਕਰੋ ਜਿਹੜੇ ਬੁਰੇ ਕਰਦੇ ਆ ਉਹਨਾਂ ਦੀ ਨਿੰਦਾ ਕਰੋ ਅਸੀਂ ਕਿਸੇ ਦੇ ਵੀ ਹੱਕ ਜਾਂ ਖਿਲਾਫ ਚ ਨਹੀਂ ਹੈਗੇ ਇਸ ਲਈ ਇਸ ਚੀਜ਼ ਨੂੰ ਅ ਗਹਿਰਾਈ ਨਾਲ ਦੇਖਿਆ ਜਾਵੇ ਔਰ ਜੋ ਸਾਡੇ ਖਿਲਾਫ ਪ੍ਰਚਾਰ ਪ੍ਰਸਾਰ ਕਰਦੇ ਆ ਮੈਂ ਪੰਜਾਬ ਦੀ ਜਨਤਾ ਨੂੰ ਦੇਸ਼ ਦੇ ਲੋਕਾਂ ਨੂੰ ਔਰ ਦੁਨੀਆ 'ਚ ਬੈਠੇ ਸਾਰੇ ਲੋਕਾਂ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਦੀ ਇਹਨਾਂ ਗੱਲਾਂ ਦੀ ਤਰਫ ਧਿਆਨ ਲੰਦਾ ਉਹ ਇਹ ਭਾਜਪਾ ਨੂੰ ਬਦਨਾਮ ਕਰਨ ਦਾ ਇੱਕ ਅਭਿਆਨ ਚਲਾ ਕੇ ਰੱਖਦੇ ਆ ਇਹਨਾਂ ਕੋਲ ਪ੍ਰੈਕਟੀਕਲ ਕੋਈ ਵਿਜ਼ਨ ਨਹੀਂ ਵਿਰੋਧੀ ਪਾਰਟੀ